Punjabi ਸਾਡੀ ਸ਼ਾਨ ਤੇ Punjabi ਫਿਲਮਾਂ ਸਾਡੀ ਪਹਿਚਾਨ, ਭਾਗ ਤਿੰਨ। ਸਥਾਨਕ ਥੀਮ ਅਤੇ Bollywood ਨੂੰ ਅਲਵਿਦਾ। ਅੱਸੀ ਦੇ ਦਹਾਕੇ ਦੇ ਦੌਰਾਨ ਇੱਕ ਸੌ ਤੋਂ ਵੱਧ Punjabi ਫਿਲਮਾਂ ਬਣੀਆਂ। ਤਬਦੀਲੀ ਧਿਆਨ ਦੇਣ ਯੋਗ ਹੀ ਸੀ। ਗੁਰਦਾਸ ਮਾਨ ਅਤੇ ਗੁੱਗੂ ਗਿੱਲ, ਦੀਪ ਢਿੱਲੋਂ ਅਤੇ ਯੋਗਰਾਜ Singh, ਪ੍ਰੀਤੀ ਸਪਰੂ, ਉਪਾਸਨਾ Singh, ਨਿਰਮਲ ਰਿਸ਼ੀ ਵਰਗੇ ਸੰਜੀਦਾ ਅਤੇ ਪ੍ਰਤਿਭਾਸ਼ਾਲੀ ਨੌਜਵਾਨਾਂ ਨੇ ਲੰਬੀ ਛਾਲ ਮਾਰੀ ਅਤੇ Punjabi film ਇੰਡਸਟਰੀ ਵਿੱਚ ਬਹੁਤ ਦ੍ਰਿੜ ਇਰਾਦੇ ਨਾਲ ਸ਼ਾਮਲ ਹੋਏ। ਦਲਜੀਤ ਕੌਰ ਨੇ ਵੀ ਇਸ ਦੌਰਾਨ Punjabi ਫਿਲਮਾਂ ਦਾ ਰੁਖ ਕੀਤਾ। ਅਪਰਨਾ ਚੌਧਰੀ ਇੱਕ ਹੋਰ ਰਹੱਸਮਈ ਹੀਰੋਇਨ ਹੈ, ਜਿਸ ਨੇ mehar mittal, ਸਤੀਸ਼ ਕੌਰ ਦੇ ਨਾਲ ਵਹੁਟੀ ਹਾ ਸੋਟੀ ਵਰਗੇ ਹੋਰ ਕਈ ਹਿੱਟ ਫਿਲਮਾਂ ਕੀਤੀਆਂ। ਭਾਵੇਂ ਇਸ ਦਹਾਕੇ ਦੇ ਦੌਰਾਨ ਬਣੀਆਂ ਜ਼ਿਆਦਾਤਰ ਫਿਲਮਾਂ ਵਿੱਚ ਫਿਰ ਤੋਂ Bollywood ਸਿਤਾਰੇ ਸਨ, ਪਰ ਜਿਨ੍ਹਾਂ ਲੋਕਾਂ ਦੀ ਮਾਂ ਬੋਲੀ Punjabi ਸੀ, ਉਹਨਾਂ ਨੇ Punjabi ਫਿਲਮਾਂ ਦੇ ਦਰਵਾਜ਼ੇ ਤੇ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਸੀ। ਸਥਾਨਕ ਨਾਇਕਾਂ ਦੇ ਸਾਹਮਣੇ ਆਉਣ ਦੀ ਸਫਲਤਾ ਦਾ ਸਕਾਰਾਤਮਕ ਪ੍ਰਭਾਵ ਪੈਣਾ ਹੀ ਸੀ। ਸਥਾਨਕ ਕਲਾਕਾਰ ਵੀ ਛੋਟੇ ਰੋਲਸ ਵਿੱਚ ਨਜ਼ਰ ਆਉਣੇ ਸ਼ੁਰੂ ਹੋ ਗਏ ਸੀ। mehar mittal ਵਰਗੇ ਕਲਾਕਾਰਾਂ ਨੂੰ ਵੀ ਵੱਡੀਆਂ ਫਿਲਮਾਂ ਮਿਲਣੀਆਂ ਸ਼ੁਰੂ ਹੋ ਗਈਆਂ ਸਨ। ਇਸ ਦਾ ਪੂਰਾ ਸਿਹਰਾ ਸਾਨੂੰ ਆਪਣੇ Punjabi film ਮੇਕਰਸ ਨੂੰ ਦੇਣਾ ਪਵੇਗਾ। Bollywood film ਸ਼ੋਲੇ ਉੱਨੀ ਸੌ ਪਚੱਤਰ ਵਿੱਚ ਆਈ ਸੀ, ਜੋ ਡਾਕੂ ਵਿਸ਼ੇ ਨਾਲ ਸੰਬੰਧਿਤ ਫਿਲਮਾਂ ਵਿੱਚ ਸਭ ਤੋਂ ਵੱਧ ਸੀ। ਇਸ ਦੌਰ ਵਿੱਚ ਕ੍ਰਾਈਮ ਥ੍ਰਿਲਰਸ ਦਾ ਆਗਮਨ ਹੋਇਆ ਅਤੇ ਦਹਾਕੇ ਦੌਰਾਨ release ਹੋਈਆਂ ਕਈ ਫਿਲਮਾਂ ਦਾ ਸਿਰਲੇਖ ਵਿੱਚ ਮਸ਼ਹੂਰ ਕੈਚ ਸ਼ਬਦ ਜੱਟ ਸੀ। ਕੁਝ ਜੱਟ ਟਾਈਟਲ ਨਾਲ ਬਣੀਆਂ ਫਿਲਮਾਂ ਹਨ: ਪੁੱਤ ਜੱਟਾਂ ਦੇ, ਸ਼ਤਰੂਘਨ ਸਿਨਹਾ, Dharmendra, ਦਲਜੀਤ ਕੌਰ, ਗੁੱਗੂ ਗਿੱਲ, ਜੱਟ ਤੇ ਜ਼ਮੀਨ, ਕੁਰਬਾਨੀ ਜੱਟ ਦੀ, ਬਦਲਾ ਜੱਟੀ ਦਾ, ਜ਼ੋਰ ਜੱਟਾਂ ਦਾ, ਜੱਟ ਜਿਉਂਦਾ ਮੋੜ, ਲਲਕਾਰਾ ਜੱਟੀ ਦਾ, ਮਿਰਜ਼ਾ ਜੱਟ, ਜੱਟ Punjab ਦਾ, ਜਿੱਦ ਜੱਟਾਂ ਦੀ, ਜਿਗਰਾ ਜੱਟਾਂ ਦਾ। ਜੱਟ ਸ਼ਬਦ ਇੰਨਾ ਖਾਸ ਸੀ ਕਿ ਯੋਗਰਾਜ Singh ਨੇ ਅੱਸੀ ਅਤੇ ਨੱਬੇ ਦੇ ਦਹਾਕੇ ਵਿੱਚ ਜੱਟ ਨਾਮ ਦੀਆਂ ਦਸ ਫਿਲਮਾਂ ਵਿੱਚ ਕੰਮ ਕੀਤਾ। ਪਰਦੇ ਤੇ ਉਸ ਦੇ ਪ੍ਰਤੀਯੋਗੀ ਗੁੱਗੂ ਗਿੱਲ ਸੱਤ ਫਿਲਮਾਂ ਨਾਲ ਪਿੱਛੇ ਨਹੀਂ ਰਿਹਾ। ਵਰਣਨਯੋਗ ਹੈ ਕਿ ਇਹਨਾਂ ਵਿੱਚੋਂ ਜ਼ਿਆਦਾਤਰ ਫਿਲਮਾਂ ਕ੍ਰਾਈਮ ਥ੍ਰਿਲਰ ਸਨ, ਪਰ ਆਮ Punjabi ਫਿਲਮਾਂ ਵਾਂਗ ਇਹਨਾਂ ਵਿੱਚ ਇੱਕ ਪ੍ਰੇਮ ਕਹਾਣੀ, ਸੰਗੀਤ, ਭਾਂਗੜਾ, ਗਿੱਧਾ ਅਤੇ ਹੋਰ ਸਾਰੀਆਂ ਸਮੱਗਰੀਆਂ ਦੀ ਪੈਕੇਜਿੰਗ ਬਹੁਤ ਹੁੰਦੀ ਸੀ। ਇਹਨਾਂ ਵਿੱਚੋਂ ਕੁਝ ਚੰਗੇ ਸੁਭਾਅ ਵਾਲੇ ਜੱਟਾਂ ਨੇ ਰੋਬਿਨ ਹੁੱਡ ਵੀ ਖੇਡਿਆ। ਉਹ ਆਮ ਤੌਰ ਤੇ ਕੁਸ਼ਤੀ ਦੇ ਦੋਹਰੇ ਨਾਲ ਆਪਣੇ ਵਿਰੋਧੀਆਂ ਨੂੰ ਹਰਾਉਣ ਨੂੰ ਤਰਜੀਹ ਦਿੰਦੇ ਸਨ। ਫਿਲਮਾਂ ਨੂੰ ਖਤਮ ਕਰਨ ਲਈ ਸਿਰਫ ਬਦਮਾਸ਼ਾਂ ਨੂੰ ਬੰਦੂਕਾਂ ਪ੍ਰਦਾਨ ਕੀਤੀਆਂ ਜਾਂਦੀਆਂ ਸਨ ਕਲਾਈਮੈਕਸ ਸੀਨ ਲਈ। ਪਰ ਜੱਟ ਥੀਮ ਦੀਆਂ ਜ਼ਿਆਦਾਤਰ ਫਿਲਮਾਂ ਨੇ ਚੰਗਾ ਕਾਰੋਬਾਰ ਕੀਤਾ ਅਤੇ ਦਰਸ਼ਕ ਆਪਣਾ ਪੈਸਾ ਪੂਰੀ ਤਰ੍ਹਾਂ ਵਸੂਲ ਕਰਕੇ ਸਿਨੇਮਾ ਘਰਾਂ ਤੋਂ ਬਾਹਰ ਆਉਂਦੇ ਸਨ। ਬੁਰੇ ਉੱਤੇ ਚੰਗਿਆਈ ਦੀ ਜਿੱਤ ਦੇ ਨਾਲ ਸਾਰਿਆਂ ਦਾ ਅੰਤ ਖੁਸ਼ਹਾਲ ਹੀ ਹੁੰਦਾ ਸੀ। ਪਰ ਹਰ ਚੀਜ਼ ਦੇ ਚੰਗੇ ਜਾਂ ਮਾੜੇ ਵਾਂਗ ਇਹ ਵੀ ਖਤਮ ਹੋਣਾ ਸੀ ਅਤੇ ਡਾਕੂ ਅਤੇ ਜੱਟ ਸਾਰੇ ਤਾੜੀਆਂ, ਹੂਟਿੰਗ ਅਤੇ ਫੁੱਲਾਂ ਦੇ ਹਾਰਾਂ ਦਾ ਕੋਟਾ ਇਕੱਠਾ ਕਰਕੇ ਚਲਦੇ ਬਣੇ।
ਇਹ ਦਹਾਕਾ mehar mittal ਦਾ ਵੀ ਸੀ, ਸ਼ਾਇਦ ਜੱਟਾਂ ਨਾਲੋਂ ਵੀ ਵੱਧ। ਅਵਿਸ਼ਵਾਸਯੋਗ ਤੱਥ, ਉਹ ਦਹਾਕੇ ਦੌਰਾਨ release ਹੋਈਆਂ ਸੌ ਦੇ ਕਰੀਬ ਫਿਲਮਾਂ ਵਿੱਚੋਂ ਪੰਜਾਹ ਤੋਂ ਵੱਧ ਫਿਲਮਾਂ ਵਿੱਚ ਉਸ ਦੇ ਸਟਾਰਡਮ ਨੂੰ ਸਲਾਮ। ਅਸੀਂ ਸੱਚਮੁੱਚ ਹੈਰਾਨ ਹਾਂ ਕਿ ਅਸੀਂ ਕਿਸੇ ਹੋਰ ਸਿਤਾਰੇ ਨੂੰ ਕਦੋਂ Punjabi film ਇੰਡਸਟਰੀ ਤੇ ਹਾਵੀ ਹੁੰਦੇ ਦੇਖਾਂਗੇ, ਜਿਵੇਂ ਉਸਨੇ ਕੀਤਾ ਸੀ ਉੱਨੀ ਸੌ ਅੱਸੀ ਦੇ ਦਹਾਕੇ ਦੇ ਦੌਰਾਨ। ਕਿਸੇ ਵੀ film ਵਿੱਚ mehar mittal ਦੀ ਮੌਜੂਦਗੀ ਸਾਰੇ Punjabi film ਪ੍ਰੇਮੀਆਂ ਲਈ ਇਸ ਨੂੰ ਦੇਖਣ ਲਈ ਇੱਕ ਹੋਰ ਆਕਰਸ਼ਣ ਦਾ ਕਾਰਨ ਹੁੰਦੀ ਸੀ। ਉਹ ਇੱਕ ਅਸਲੀ ਭੀੜ ਖਿੱਚਣ ਵਾਲਾ ਸਟਾਰ ਸੀ। ਦਰਸ਼ਕ ਹੋਰ ਚਾਹੁੰਦੇ ਸਨ। ਨਿਰਮਾਤਾਵਾਂ ਅਤੇ ਨਿਰਦੇਸ਼ਕਾਂ ਲਈ ਉਸ ਨੂੰ ਕਾਸਟ ਕਰਨ ਦੇ ਇਲਾਵਾ ਕੋਈ ਵਿਕਲਪ ਨਹੀਂ ਸੀ ਅਤੇ ਉਸ ਦੀ ਕਾਮੇਡੀ ਹਮੇਸ਼ਾ ਨਵੀਂ ਅਤੇ ਸਥਿਤੀਆਂ ਦੇ ਅਨੁਸਾਰ ਹੁੰਦੀ ਸੀ। ਸਾਨੂੰ ਪੂਰਾ ਯਕੀਨ ਹੈ ਕਿ ਉਸ ਲਈ ਲਿਖੀਆਂ ਗਈਆਂ ਲਿਪੀਆਂ ਦੇ ਕੁਝ ਹਿੱਸਿਆਂ ਨੂੰ ਬਣਾਉਣ ਅਤੇ ਸੁਧਾਰਨ ਵਿੱਚ ਉਸ ਨੇ ਜ਼ਰੂਰੀ ਭੂਮਿਕਾ ਨਿਭਾਈ ਹੋਵੇਗੀ। ਹਾਲ ਹੀ ਵਿੱਚ ਦ੍ਰਿਸ਼ ਬਦਲ ਗਿਆ ਹੈ। ਹੁਣ Punjabi ਫਿਲਮਾਂ ਦੀ ਲਗਭਗ ਸਮੁੱਚੀ ਕਾਸਟ ਕਾਮੇਡੀ ਬਣਾਉਣ ਵਿੱਚ ਹਿੱਸਾ ਲੈਂਦੀ ਹੈ। ਅੱਸੀ ਦੇ ਦਹਾਕੇ ਦੇ ਦੌਰਾਨ mehar mittal ਨੂੰ ਇਹ ਸਭ ਇਕੱਲੇ ਹੱਥੀਂ ਕਰਨਾ ਪਿਆ ਅਤੇ ਉਹ ਇਸ ਵਿੱਚ ਕਦੇ ਅਸਫਲ ਨਹੀਂ ਰਿਹਾ। ਇਸ ਮਹਾਨ ਕਮੇਡੀਅਨ ਦੀ ਇੱਕ ਹੋਰ ਵਿਲੱਖਣ ਗੱਲ ਜੋ ਅਸੀਂ ਨੋਟ ਕੀਤੀ, film ਨਿਰਮਾਤਾਵਾਂ ਨੂੰ film ਦੀ ਸ਼ੈਲੀ ਦੀ ਪਰਵਾਹ ਕੀਤੇ ਬਿਨਾਂ ਇਸ ਨੂੰ ਆਪਣੀਆਂ ਫਿਲਮਾਂ ਵਿੱਚ ਲੈਣ ਦਾ ਫਾਇਦਾ ਹੀ ਸੀ, ਭਾਵੇਂ ਉਹ ਬਾਬੁਲ ਦਾ ਵਿਹੜਾ, ਲੌਂਗ ਦਾ ਲਿਸ਼ਕਾਰਾ, ਪੁੱਤ ਜੱਟਾਂ ਦੇ ਜਾਂ ਪੁਰਸਕਾਰ ਜੇਤੂ ਗੰਭੀਰ film ਹੋਵੇ ਚੰਨ ਪਰਦੇਸੀ। mehar mittal ਨੇ ਉਸ ਵਕਤ ਦੇ ਲਗਭਗ ਸਾਰੇ ਸਿਤਾਰਿਆਂ ਨਾਲ ਕੰਮ ਕੀਤਾ, ਪਰ ਕੰਚਨ ਮੱਟੂ ਨਾਲ ਉਸ ਦੀ ਖਾਸ ਜੋੜੀ ਬਣਦੀ ਸੀ, ਜੋ ਕਿ ਦਰਸ਼ਕਾਂ ਦੁਆਰਾ ਕਾਫੀ ਸਰਾਹੀ ਗਈ। ਅੱਸੀ ਦੇ ਦਹਾਕੇ ਦੇ ਦੌਰਾਨ Punjabi film ਇੰਡਸਟਰੀ ਦੀ ਸਮੀਖਿਆ ਉਸ ਸਮੇਂ ਦੀਆਂ ਕੁਝ ਹਿੱਟ ਫਿਲਮਾਂ ਦੇ ਹਵਾਲੇ ਤੋਂ ਬਿਨਾਂ ਪੂਰੀ ਨਹੀਂ ਹੋਵੇਗੀ। ਨਿਰਮਾਤਾ ਵੱਖੋ ਵੱਖਰੇ ਵਿਸ਼ਿਆਂ ਨੂੰ ਲੈਂਦੇ ਰਹੇ ਉਸ ਦੌਰਾਨ। ਇਹਨਾਂ ਵਿੱਚੋਂ ਕੁਝ ਜੋ ਵਿਸ਼ੇਸ਼ ਜ਼ਿਕਰ ਦੇ ਹੱਕਦਾਰ ਹਨ, ਉਹ ਹਨ ਲੌਂਗ ਦਾ ਲਿਸ਼ਕਾਰਾ ਉੱਨੀ ਸੌ ਤਿਰਾਸੀ, ਰਾਜ ਬੱਬਰ, ਹਰਪ੍ਰੀਤ ਦਿਓਲ, ਓਮਪੁਰੀ, ਗੁਰਦਾਸ ਮਾਨ, mehar mittal. ਇਹ ਨਿਰਮਲ ਰਿਸ਼ੀ ਅਤੇ ਸਰਦਾਰ ਸੋਹੀ ਦੀ ਪਹਿਲੀ film ਵੀ ਸੀ। ਇਹ film ਇੱਕ ਹੋਰ ਪੱਖੋਂ ਵੀ ਵਿਲੱਖਣ ਸੀ। ਇਸ ਵਿੱਚ ਸ਼ਿਵ ਬਟਾਲਵੀ ਦਾ ਇੱਕ ਗੀਤ ਵੀ ਸੀ, ਮੈਂ ਕੰਧਲੀ ਬੋਹਰ ਵੇ ਸੱਜਣਾ। ਮੜੀ ਦਾ ਦੀਵਾ, ਰਾਜ ਬੱਬਰ, ਦੀਪਤੀ ਨਵਲ, ਕਵਲਜੀਤ, ਪੰਕਜ ਕਪੂਰ, ਗੁਰਦਿਆਲ Singh ਦੇ ਨਾਵਲ ਤੇ ਆਧਾਰਿਤ ਇਸ film ਨੂੰ ਸੁਰਿੰਦਰ Singh ਦੁਆਰਾ ਨਿਰਦੇਸ਼ਿਤ ਕੀਤਾ ਗਿਆ ਤੇ ਇਸ film ਨੇ ਰਾਸ਼ਟਰੀ ਪੁਰਸਕਾਰ ਵੀ ਜਿੱਤਿਆ। ਚੰਨ ਪਰਦੇਸੀ, ਰਾਜ ਬੱਬਰ, mehar mittal, ਰਮਾ ਵਿਜ, ਕੁਲਭੂਸ਼ਣ ਖਰਬੰਦਾ, ਇਹ ਬਦਲੇ ਦੀ ਕਹਾਣੀ ਸੀ। ਇਹ ਵੀ ਰਾਸ਼ਟਰੀ ਪੁਰਸਕਾਰ ਜੇਤੂ film ਹੈ। ਸਰਪੰਚ, ਵੀਰੇਂਦਰ, ਪ੍ਰੀਤੀ ਸਪਰੂ, mehar mittal, ਸੋਹਣੀ ਮਹੀਵਾਲ, ਦਲਜੀਤ ਕੌਰ, mehar mittal, ਕੰਚਨ ਮੱਟੂ। ਦੋ ਮਦਾਰੀ, mehar mittal, ਅਪਰਨਾ ਚੌਧਰੀ, ਕੰਚਨ ਮੱਟੂ। ਮਾਮਲਾ ਗੜਬੜ ਹੈ, ਗੁਰਦਾਸ ਮਾਨ, ਦਲਜੀਤ ਕੌਰ, mehar mittal. ਬਾਬਲ ਦਾ ਵਿਹੜਾ, Dara Singh, ਅਪਰਨਾ ਚੌਧਰੀ, ਸਤੀਸ਼ ਕੌਲ, mehar mittal. Punjabi ਫਿਲਮਾਂ 'ਤੇ ਨਜ਼ਰ ਆਉਣ ਵਾਲੇ ਸਿਤਾਰਿਆਂ ਦੀ ਗੈਲੈਕਸੀ 'ਤੇ ਆਉਂਦੇ ਹਾਂ। ਕਾਫੀ ਲੰਬੀ ਸੂਚੀ ਹੈ। ਅਜੇ ਕਈ ਸਿਤਾਰੇ ਹਨ ਜੋ ਸਿਰਫ ਇੱਕ film ਵਿੱਚ ਹੀ ਨਜ਼ਰ ਆਏ। ਬੈਂਜਾਮਿਨ ਗਲਾਨੀ, ਹੀਨਾ ਕੌਸਰ, ਮੀਨਾ ਰਾਏ, ਸੁਸ਼ਮਾ ਸੇਠ, ਮਨੋਰਮਾ, ਓਮ ਸ਼ਿਵਪੁਰੀ, ਰਾਮੇਸ਼ਵਰੀ ਆਦਿ ਸ਼ਾਮਲ ਹਨ ਇਸ ਵਿੱਚ। ਵੀਡੀਓ ਵਿੱਚ ਨਾਮ ਦਿੱਤੇ ਸਿਤਾਰਿਆਂ ਦੇ ਇਲਾਵਾ ਉਹਨਾਂ ਸਿਤਾਰਿਆਂ ਦੀ ਸੂਚੀ ਜਿਨ੍ਹਾਂ ਨੇ Punjabi ਫਿਲਮਾਂ ਦੀ ਵਧੀ ਹੋਈ ਸੰਖਿਆ ਦਾ ਵੱਧ ਤੋਂ ਵੱਧ ਫਾਇਦਾ ਉਠਾਇਆ, ਉਹ ਸਨ ਸਤੀਸ਼ ਕੌਲ, ਦਲਜੀਤ ਕੌਰ, ਭਾਵਨਾ ਭੱਟ, ਵੀਰੇਂਦਰ, ਰਮਾ ਵਿਜ, ਸ਼ਸ਼ੀ ਪੁਰੀ, ਪ੍ਰੀਤੀ ਸਪਰੂ ਅਤੇ ਸੁਚੀ ਬੇਅੰਤ ਹੈ। ਮਸ਼ਹੂਰ ਕ੍ਰਿਕਟਰ ਕਪਿਲ ਦੇਵ ਨੇ ਉੱਨੀ ਸੌ ਚੁਰਾਸੀ ਦੀ Punjabi film ਨਿੰਮੋ ਵਿੱਚ ਮਹਿਮਾਨ ਭੂਮਿਕਾ ਨਿਭਾਈ ਸੀ ਇਸ ਦਹਾਕੇ ਦੇ ਦੌਰਾਨ। ਯੋਗਰਾਜ Singh ਦਾ ਫਿਲਮੀ ਸਫ਼ਰ ਉੱਨੀ ਸੌ ਤਿਰਾਸੀ ਵਿੱਚ Punjabi film ਬਟਵਾਰਾ ਨਾਲ ਸ਼ੁਰੂ ਹੋਇਆ ਸੀ। ਜਿੱਥੋਂ ਤੱਕ ਦਹਾਕੇ ਦੌਰਾਨ ਸਰਗਰਮ ਨਿਰਦੇਸ਼ਕਾਂ ਦੀ ਗੱਲ ਹੈ, ਉੱਥੇ ਇੱਕ ਵਾਰ ਫਿਰ ਨਿਰਦੇਸ਼ਕਾਂ ਦੀ ਇੱਕ ਬਹੁਤ ਲੰਮੀ ਸੂਚੀ ਹੈ ਜਿਨ੍ਹਾਂ ਨੇ ਸਿਰਫ ਇੱਕ film ਦਾ ਨਿਰਦੇਸ਼ਨ ਕੀਤਾ। ਇੱਕ ਤੋਂ ਵੱਧ ਫਿਲਮਾਂ ਦਾ ਨਿਰਦੇਸ਼ਨ ਕਰਨ ਵਾਲੇ ਕੁਝ ਨਿਰਦੇਸ਼ਕਾਂ ਵਿੱਚ ਸ਼ਾਮਿਲ ਹਨ ਸਤੀਸ਼ ਭਾਖੜੀ, ਸੁਖਦੇਵ ਆਹਲੂਵਾਲੀਆ, ਵੀਰੇਂਦਰ, ਸੁਭਾਸ਼ ਭਾਖੜੀ ਤੇ ਮੋਹਨ ਭਾਖੜੀ। ਮੁਹੰਮਦ ਰਫੀ, ਸੁਦੇਸ਼ ਵਾਡਕਰ, ਅਨੁਰਾਧਾ ਪੌਡਵਾਲ, ਮਹਿੰਦਰ ਕਪੂਰ, ਲਤਾ ਮੰਗੇਸ਼ਕਰ, ਆਸ਼ਾ ਭੋਸਲੇ ਆਦਿ Bollywood ਗਾਇਕ ਪਲੇਬੈਕ ਦਿੰਦੇ ਰਹੇ Punjabi ਫਿਲਮਾਂ ਵਿੱਚ ਇਸ ਦਹਾਕੇ ਦੇ ਦੌਰਾਨ ਵੀ। ਗੁਰਦਾਸ ਮਾਨ ਨੇ ਦ੍ਰਿਸ਼ ਵਿੱਚ ਪ੍ਰਵੇਸ਼ ਕੀਤਾ ਇਸ ਦੌਰਾਨ ਤੇ ਕੁਝ ਚੰਗੇ ਗਾਣੇ ਪੇਸ਼ ਕੀਤੇ। ਇਸ ਤਰ੍ਹਾਂ ਸਥਾਨਕ ਪ੍ਰਤਿਭਾ ਨੂੰ ਸਾਹਮਣੇ ਆਉਣ ਲਈ ਲੋੜੀਂਦਾ ਉਤਸ਼ਾਹ ਮਿਲਿਆ ਤੇ ਉਸ ਤੋਂ ਬਾਅਦ ਜੋ ਹੋਇਆ ਉਹ ਇਤਿਹਾਸ ਹੈ।
ਅਗਲੇ ਐਪੀਸੋਡ ਵਿੱਚ ਅਸੀਂ Punjabi film ਇੰਡਸਟਰੀ ਦਾ ਪੰਜਾਬੀਆਂ ਦੁਆਰਾ ਟੇਕਓਵਰ ਲੈ ਕੇ ਆਵਾਂਗੇ। ਆਮ ਵਾਂਗ ਅਸੀਂ ਤੁਹਾਨੂੰ ਤਿੰਨ ਆਲ ਟਾਈਮ Punjabi ਹਿੱਟ ਫਿਲਮਾਂ ਦੇ ਮਿਸ਼ਰਣ ਨਾਲ ਇਹ ਐਪੀਸੋਡ ਖਤਮ ਕਰਾਂਗੇ। ਚਾਰ ਸਾਹਿਬਜ਼ਾਦੇ ਦੋ ਹਜ਼ਾਰ ਚੌਦਾਂ ਐਨੀਮੇਸ਼ਨ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈ। ਹੁਣ ਤੱਕ ਦਾ ਸਭ ਤੋਂ ਵੱਧ ਕਮਾਉਣ ਵਾਲੀ film ਕਹੀ ਜਾਂਦੀ ਹੈ। ਅੱਖਾਂ ਪੂੰਝਣ ਲਈ ਰੁਮਾਲ ਤੋਂ ਬਿਨਾਂ ਕਿਸੇ ਲਈ ਦੇਖਣਾ ਮੁਸ਼ਕਿਲ ਹੈ। ਜਾਤ, ਨਸਲ ਅਤੇ ਧਾਰਮਿਕ ਵਿਸ਼ਵਾਸਾਂ ਨੂੰ ਅਲੱਗ ਰੱਖ ਕੇ ਸਾਰਿਆਂ ਲਈ ਲਾਜ਼ਮੀ film. ਵਹੁਟੀ ਹੱਥ ਸੋਟੀ ਉੱਨੀ ਸੌ ਤਿਰਾਸੀ, ਅਪਰਨਾ ਚੌਧਰੀ, ਸਤੀਸ਼ ਕੌਲ, mehar mittal ਦਹੇਜ ਸੰਬੰਧੀ ਮੁੱਦਿਆਂ ਨੂੰ ਉਠਾਉਂਦੇ ਹਨ। film ਵਿੱਚ ਸਭ ਕੁਝ ਹੈ, ਚੰਗੀ ਤਰ੍ਹਾਂ ਤਿਆਰ ਕੀਤੀ ਕਹਾਣੀ। ਸਰਦਾਰ ਜੀ ਦੋ ਹਜ਼ਾਰ ਪੰਦਰਾਂ, ਦਿਲਜੀਤ ਦੋਸਾਂਝ, ਨੀਰੂ ਬਾਜਵਾ ਅਤੇ ਮੈਂਡੀ ਠੱਕਰ, ਪਹਿਲੀ Punjabi ਕਲਪਨਾ ਕਹਾਣੀ ਬੇਸਡ film. ਇਸ film ਨੇ ਦਿਲਜੀਤ ਦੋਸਾਂਝ ਨੂੰ Punjabi ਫਿਲਮਾਂ ਦੇ ਚੋਟੀ ਦੇ ਸਿਤਾਰੇ ਵਜੋਂ ਦੁਬਾਰਾ ਪੁਸ਼ਟੀ ਕੀਤੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ। ਤੁਹਾਡੀਆਂ ਟਿੱਪਣੀਆਂ ਸਾਨੂੰ ਬਿਹਤਰ ਕਰਨ ਲਈ ਮਦਦ ਕਰਨਗੀਆਂ। ਸਤਿ ਸ੍ਰੀ ਅਕਾਲ।